ਉਹਨਾਂ ਨੂੰ ਇਹ ਨਹੀਂ ਸਮਝਿਆ ਕਿ ਇਹਨਾਂ ਦੀ ਦੁੱਖ ਦਰਦ ਇਹਨਾਂ ਨੂੰ ਪੁੱਛੀਏ ਤਾਂ ਸਹੀ। ਇਸ ਕਰਕੇ ਇੱਥੇ ਇਹਨਾਂ ਦੀ ਇੰਟੈਲੀਜੈਂਸੀ ਇਹਨਾਂ ਦੇ ਕੰਨ ਨੋਟ ਕਰਦੇ ਨੇ। ਇਹ ਨੋਟ ਕਰ ਲੈਣ ਕਿ ਜਿਹੜਾ ਇਹ ਧਰਨਾ ਲੱਗਿਆ, ਇਹ ਧਰਨਾ ਪੂਰਾ ਬਿਉਂਤ ਨਾਲ ਸੋਚ ਸਮਝ ਕੇ ਪਿਛਲੇ ਦਿਨਾਂ 'ਚ ਜ਼ਿਲ੍ਹੇ ਦੀ ਮੀਟਿੰਗ ਹੋਈ ਆ, ਜਿਹੜੀ ਮੀਟਿੰਗ ਦੇ ਵਿੱਚ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ, ਰੂਪ ਸਿੰਘ ਸੰਨਾ, ਜਾਣੀ ਜ਼ਿਲ੍ਹੇ ਦੀ ਸਾਰੀ ਟੀਮ ਪੂਰਾ ਵਿਚਾਰ ਕੇ ਧਰਨਾ ਰੱਖਿਆ ਗਿਆ। ਥਾਣੇਦਾਰ ਸਾਹਿਬ, ਇਹਨੂੰ ਸੋਚ ਲਾ, ਵਿਚਾਰ ਕਰ ਲਾ, ਇਹਨੇ ਇੱਥੇ ਬਹਿ ਕੇ ਨਹੀਂ ਮੁੜਨਾ ਲੋਕਾਂ ਨੇ। ਇਹਨਾਂ ਲੋਕਾਂ ਨੇ ਤੈਨੂੰ ਪੁੱਛਣਾ, ਇਹਨਾਂ ਲੋਕਾਂ ਨੇ ਤੈਨੂੰ ਇਹ ਪੁੱਛਣਾ, ਤੁਸੀਂ ਕਹਿੰਦੇ ਹੋ ਕਿ ਇਹ ਇਨਸਾਫ ਦਾ ਮੰਦਰ ਆ, ਆਹ ਇਨਸਾਫ ਦੇ ਮੰਦਰ ਦੇ ਵਿੱਚ ਜੇ ਕਿਸੇ ਦੀ ਗਰੀਬ ਗਰੂਬੇ ਦੀ ਕੋਈ ਪੁੱਛ ਪੜਤਾਲ ਨਹੀਂ ਹੈ, ਕਿਸੇ ਨਾਲ ਧੱਕਾ ਹੁੰਦਾ, ਕਹਿੰਦੇ ਸਾਡੇ ਮੰਦਰ 'ਚ ਆਓ, ਇਹ ਮੰਦਰ ਦੇ ਵਿੱਚ ਤੁਹਾਨੂੰ ਇਨਸਾਫ ਮਿਲੂਗਾ। ਕੀ ਇਨਸਾਫ ਮਿਲੂਗਾ? ਜਦੋਂ ਅਸੀਂ ਤੁਹਾਨੂੰ ਪੁੱਛਦੇ ਆ ਜਾ ਕੇ ਵੀ ਤੁਹਾਨੂੰ ਉਹਦਾ ਰਿਪੋਰਟ, ਉਹਦਾ ਬਿਆਨ ਦਰਜ ਕਰੇ ਨੇ ਜਿਹੜਾ ਹਰਜਿੰਦਰ ਦੇ, ਸਾਡਾ ਬਲਾਕ ਪ੍ਰਧਾਨ ਆ ਹਰਜਿੰਦਰ ਗੱਜੂ ਮਾਜਰਾ, ਕਿ ਉਹਦੇ ਬਿਆਨ ਜਿਹੜੇ ਤੁਸੀਂ ਲਿਖੇ ਨੇ ਉਹਦੀ ਕਾਪੀ ਦੇ ਦਿਓ। ਤੁਸੀਂ ਜਿਹੜੀ ਧਾਰਾ ਵਧਾਈ ਆ, ਉਹ ਧਾਰਾ ਵਧੀ ਦੀ ਕਾਪੀ ਦੇ ਦਿਓ। ਥਾਣੇਦਾਰ ਕਹਿੰਦਾ ਮੈਂ ਨਹੀਂ ਦੇ ਸਕਦਾ। ਅਸੀਂ ਕਹਿੰਦੇ ਲਿਖ ਕੇ ਦੇ ਦੇ ਥਾਣੇਦਾਰ ਸਾਹਿਬ, ਇਹ ਕਿਹੜਾ ਕਾਨੂੰਨ ਆ, ਕਿਹੜੇ ਕਾਨੂੰਨ ਦੀ ਕਿਤਾਬ ਸਾਨੂੰ ਪੜ੍ਹਾਉਣਾ? ਇਸ ਕਰਕੇ ਇਹ ਧਰਨੇ ਨੇ ਇੱਥੇ ਨਹੀਂ ਰਹਿਣਾ। ਇਹ ਤੁਹਾਡੇ ਮੁੱਖ ਮੰਤਰੀ ਨੂੰ ਪੁੱਛ ਲਓ ਕਿ ਇਸ ਤਰੀਕੇ ਦੇ ਨਾਲ ਆ ਲੋਕਾਂ ਨੂੰ ਕਹਿ ਦਿਆਂਗੇ ਕਿ ਇੱਥੇ ਭਾਈ ਥਾਣਿਆਂ 'ਚ ਨਹੀਂ ਤੁਹਾਡੀ ਸੁਣਵਾਈ। ਇਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ, ਆ ਤੁਹਾਡੇ ਥਾਣੇ ਵਾਲੇ ਥਾਣੇਦਾਰ ਨੂੰ ਪੁੱਛ ਕਿ ਜਿਹੜੀਆਂ ਵੱਡੇ ਵੱਡੇ ਦਾਅਵੇ ਕੀਤੇ ਨੇ, ਵੱਡੇ ਵੱਡੇ ਬਿਆਨ ਦਾਗੇ ਨੇ ਕਿ ਸਾਡੀ ਰਾਜ ਦੇ ਵਿੱਚ ਕਿਸੇ ਗਰੀਬ ਗਰੂਬੇ ਨਾਲ ਧੱਕਾ ਨਹੀਂ ਹੋਊਗਾ, ਉਹ ਗਰੀਬ ਗਰੂਬੇ ਨਾਲ ਧੱਕਾ ਹੁੰਦਾ, ਤੁਹਾਡੀ ਪੁਲਿਸ ਜਾਂਦੀ ਆ, ਇਹਨਾਂ ਦੇ ਗੁੰਡੇ ਜਾਂਦੇ ਨੇ, ਉਹ ਗੁੰਡੇ ਜਾ ਕੇ ਜਾਣੀ ਇੱਕ ਪਰਿਵਾਰ ਦਾ ਘਰ ਢਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਸਾਡਾ ਬਲਾਕ ਪ੍ਰਧਾਨ ਜਦੋਂ ਉਹਨਾਂ ਨੂੰ ਇਹ ਪੁੱਛਦਾ ਕਿ 4 ਦਿਨ ਪਹਿਲਾਂ ਤਾਂ ਤੁਸੀਂ ਸਾਡੇ ਨਾਲ ਬੈਠੇ ਹੋ ਕਿ ਬਹਿ ਕੇ ਇਹ ਨਿਬੇੜਾ ਕਰ ਲਈਏ ਆਪਾਂ, ਇਹ ਮਸਲੇ ਨੂੰ ਕਿਵੇਂ ਨਿਬੇੜੀਏ, ਜਦੋਂ ਬਲਾਕ ਪ੍ਰਧਾਨ ਇਹ ਗੱਲ ਕਹਿੰਦਾ ਕਿ ਬਾਈ ਆਪਣੀ ਤਾਂ ਗੱਲ ਐ ਹੋਈ ਆ, ਆ ਜਿਹੜਾ ਧੱਕਾ ਕਰਦੇ ਹੋ ਨਜਾਇਜ਼ ਆ, ਤੁਸੀਂ ਐਂਗਲ, ਲੋਹੇ ਦਾ ਐਂਗਲ ਉਹਦੇ ਸਿਰ 'ਚ ਮਾਰਦੇ ਹੋ, ਉਸ ਤੋਂ ਬਾਅਦ ਉਹ ਜਣਾ ਖੁੱਲ੍ਹੇਆਮ ਘੁੰਮਦੇ ਨੇ ਉਹ ਗੁੰਡੇ। ਇਸ ਕਰਕੇ ਉਹਨਾਂ ਨੂੰ ਨੱਥ ਪਾਉਣ ਦੇ ਲਈ ਇਹ ਜਿਹੜਾ ਤੁਸੀਂ ਕਹਿੰਦੇ ਹੋ 307 ਨਹੀਂ ਲੱਗ ਸਕਦੀ, ਇੱਥੇ ਧਰਨਾ ਲਾਇਆ, ਧਰਨਾ ਲਾਉਣ ਤੋਂ ਬਾਅਦ ਕਹਿੰਦੇ ਅਸੀਂ ਧਾਰਾ 'ਚ ਵਾਧਾ ਕਰ ਦਿਆਂਗੇ, ਉਹਨਾਂ ਦਾ ਜਿਹੜਾ JCB ਆ ਜਾਂ ਜਿਹੜਾ ਦੂਜਾ ਸਮਾਨ ਆ, ਉਹ ਅਸੀਂ ਲਿਆਵਾਂਗੇ ਥਾਣੇ 'ਚ ਫੜ ਕੇ। ਜਾਣੀ ਕਿਹੜੀ ਧਾਰਾ 'ਚ ਵਾਧਾ ਕੀਤਾ? ਇਸ ਕਰਕੇ ਆ ਜਿਹੜੀ 307 ਦੀ ਧਾਰਾ, ਉਹ ਸਾਡੇ ਤੇ ਕਿਵੇਂ ਲਾ ਦਿੰਦੇ ਹੋ? ਜਦੋਂ ਅਸੀਂ ਚੰਡੀਗੜ੍ਹ ਧਰਨਾ ਲਾਉਣ ਜਾਂਦੇ ਆ, ਜਦੋਂ ਅਸੀਂ ਮਹਿਲਾਂ 'ਚ ਆਉਂਦੇ ਆ ਰਾਜੇ ਦੇ, ਜਾਂ ਅਸੀਂ ਬਾਦਲ ਜਾਂਦੇ ਆ, ਅਸੀਂ ਕੁਛ ਨਹੀਂ ਕਰਿਆ ਹੁੰਦਾ, 307 ਸਾਡੇ ਤੇ ਜੜ ਦਿੰਦੇ ਹੋ। ਤੜਕੇ 4 ਵਜੇ ਸਾਡੇ ਘਰੇ ਜਾ ਵੜਦੇ ਹੋ ਵੀ ਆਗੂਆਂ ਨੂੰ ਚੱਕਣਾ, ਉਦੋਂ ਕਾਨੂੰਨ ਕਿੱਥੋਂ ਆ ਜਾਂਦਾ? ਇਸ ਕਰਕੇ ਆਹ ਕਾਨੂੰਨ ਤਾਂ ਉਹ ਡਾਕਟਰ ਦੀ ਰਿਪੋਰਟ ਕਹਿੰਦੀ ਆ, ਉਹ ਸੀਟੀ ਸਕੈਨ ਦੱਸਦੀ ਆ ਵੀ ਸਿੱਧਾ ਸਿਰ 'ਚ ਸੱਟ ਆ। ਇਸ ਕਰਕੇ ਭਰਾਵੋ, ਜਿਹੜੇ ਤੁਸੀਂ ਇੱਥੇ ਬੈਠੇ ਹੋ, ਆ ਧਰਨੇ 'ਚ ਆਏ ਹੋ, ਇਹ ਜਿਹੜਾ ਤੁਹਾਨੂੰ ਪੁੱਛਣੀ ਪਊਗੀ ਗੱਲ ਕਿ ਅਸੀਂ ਯਾਰ ਕੱਲ੍ਹ ਦੇ ਬੈਠੇ ਆ, ਇਹ ਥਾਣੇਦਾਰ ਵਾਲੇ ਪੁੱਛਦੇ ਕਿਉਂ ਨਹੀਂ ਸਾਨੂੰ ਭਲਾ? ਕਿਉਂ ਨਹੀਂ ਪੁੱਛਦੇ ਭਲਾ? ਇਸ ਕਰਕੇ ਨਹੀਂ ਪੁੱਛਦੇ ਭਰਾਵੋ, ਇਹਨਾਂ ਨੂੰ ਪਤਾ ਲੱਗ ਗਿਆ ਇਸ ਗੱਲ ਦਾ ਕਿ ਜਿਹੜੇ ਆ ਲੋਕ ਨੇ, ਇਹ ਲੋਕਾਂ ਨੇ ਇਕੱਠੇ ਹੋ ਕੇ ਕਿੰਨੇ ਲੋਕਾਂ ਦੀਆਂ ਕੁਰਕੀਆਂ ਰੋਕਤੀਆਂ, ਕਿੰਨੇ ਲੋਕਾਂ ਨੂੰ ਇਨਸਾਫ ਦਵਾਇਆ। ਜਿਹੜੇ ਪਿੰਡਾਂ ਦੇ ਚੌਧਰੀ ਨੇ, ਉਹ ਜਿਹੜੇ ਸਿਆਸੀ ਲੋਕ ਨੇ, ਉਹਨਾਂ ਨੂੰ ਫਿਕਰ ਪੈ ਗਿਆ। ਉਹਨਾਂ ਨੂੰ ਫਿਕਰ ਇਸ ਗੱਲ ਦਾ ਪੈ ਗਿਆ ਕਿ ਬਾਈ ਪਿੰਡ 'ਚ ਕੋਈ ਮਸਲਾ ਹੋਵੇ, ਕਿਸੇ ਧੀ ਭੈਣ ਕੋਈ ਰੁੱਸੀ ਬੈਠੀ ਹੋਵੇ ਜਾਂ ਕੋਈ ਮਸਲਾ ਹੋਰ ਹੋਵੇ, ਪਹਿਲਾਂ ਸਾਡੇ ਆਗੂਆਂ ਨੂੰ ਟੋਲਦੇ ਨੇ ਵੀ ਪਿੰਡ ਦਾ ਪ੍ਰਧਾਨ ਕਿੱਥੇ ਆ। ਉਹਨਾਂ ਸਿਆਸੀ ਲੋਕਾਂ ਨੂੰ ਇਸ ਗੱਲ ਦਾ ਉਹਨਾਂ ਦੇ ਰੜਕ ਪੈਂਦੀ ਆ ਵੀ ਆ ਜਥੇਬੰਦੀ ਤਾਂ ਦਿਨੋਂ ਦਿਨ ਵੱਧ ਰਹੀ ਆ। ਇਹਨਾਂ ਦੇ ਰੜਕ ਪੈਂਦੀ ਆ ਕਿ ਆ ਕੇ ਥਾਣੇਦਾਰ ਨੂੰ ਕਹਿੰਦੇ ਨੇ ਕਿ ਥਾਣੇਦਾਰਾ, ਆਹ ਪਰਚਾ ਬਣਦਾ ਆ, ਧਾਰਾ ਬਣਦੀ ਆ, ਇਹ ਕਿਉਂ ਨਹੀਂ ਲਾਉਂਦਾ? ਇਹਨਾਂ ਨੂੰ ਰੜਕ ਆ ਇਸ ਗੱਲ ਦੀ। ਇਸ ਗੱਲ ਕਰਕੇ ਤੁਹਾਨੂੰ ਅਣਗੌਲਿਆ ਕਰਦੇ ਨੇ ਭਰਾਵੋ। ਇਸ ਕਰਕੇ ਸਾਡੇ ਵਿਚਾਰਨ ਵਾਲੀ ਗੱਲ ਆ। ਫਿਰ ਆਉਣ ਵਾਲੇ ਦਿਨਾਂ 'ਚ ਵਾਰੰਟ ਕਬਜ਼ੇ ਆ ਰਹੇ ਨੇ, ਕਿੰਨੀਆਂ ਜਿਹੜੀਆਂ ਵੱਡੀ ਪੱਧਰ ਤੇ ਵਾਰੰਟ ਕਬਜ਼ੇ ਰੋਕੇ ਹੋਏ ਨੇ, ਇਹ ਵਿਚਾਰਨ ਦੀ ਲੋੜ ਆ, ਸਾਡੇ ਇਸ ਤਾਕਤ ਨੂੰ ਵਧਾਉਣ ਦੀ ਲੋੜ ਆ। ਕੱਲ੍ਹ ਜ਼ਿਲ੍ਹਾ ਕਮੇਟੀ ਨੇ ਫੈਸਲਾ ਕੀਤਾ, ਇਹ ਫੈਸਲਾ ਇਹ ਕੀਤਾ, ਅੱਜ ਵੱਡਾ ਇਕੱਠ ਕੀਤਾ ਜਾ ਸਕਦਾ ਸੀ। ਇਸ ਕਰਕੇ ਇਹ ਇਕੱਠ ਨੂੰ ਵੱਡਾ ਨਹੀਂ ਕੀਤਾ ਕਿ ਇੱਥੋਂ ਦੇ ਪ੍ਰਸ਼ਾਸਨ ਨੂੰ ਇਹ ਕਹਿ ਸਕੀਏ, ਆ ਜਿਹੜੇ ਲੋਕ ਇੱਥੋਂ ਦੀ ਲੰਘਦੇ ਨੇ, ਇਹ ਲੋਕ ਦੇਖਣਗੇ ਵੀ 3 ਦਿਨ ਹੋ ਗਏ ਬੈਠਿਆਂ ਨੂੰ, ਉਹ ਕਿਸੇ ਨੇ ਜਾਤ ਨਹੀਂ ਆ ਕੇ ਪੁੱਛੀ, ਕਿਸੇ ਨੇ ਨਹੀਂ ਆ ਕੇ ਪੁੱਛਿਆ ਵੀ ਭਾਈ ਕਾਹਤੋਂ ਬੈਠੇ ਹੋ। ਇਸ ਕਰਕੇ ਇਹ ਲੋਕ ਵੀ ਕਹਿਣਗੇ ਕਿ ਜਦੋਂ ਵੱਡੀ ਪੱਧਰ ਤੇ ਭਰਾਵੋ ਪੂਰੇ ਜ਼ਿਲ੍ਹੇ ਨੇ ਆਉਣਾ, ਇਸ ਕਰਕੇ ਜੇ ਲੋੜ ਪਈ ਤਾਂ ਪੂਰੇ ਪੰਜਾਬ ਦਾ ਇਕੱਠ ਕਰਾਂਗੇ, ਇਹਨੂੰ ਸਿਰੇ ਲੈ ਕੇ ਜਾਵਾਂਗੇ ਅਸੀਂ। ਜੇ ਸਾਡੇ ਬਲਾਕ ਦੇ ਆਗੂ ਨੇ ਜਿਹੜੇ, ਉਹ ਜਾ ਕੇ ਇਨਸਾਫ ਦੀ ਗੱਲ ਕਰਦੇ ਨੇ, ਤੁਹਾਡੇ ਗੁੰਡੇ ਐਂ ਕੁੱਟਣਗੇ, ਐਂ ਸਾਡੇ ਆਗੂਆਂ ਦੇ ਸਿਰਾਂ 'ਚ ਮਾਰਨਗੇ, ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਕਿਵੇਂ ਕਰਨਗੇ? ਇਸ ਕਰਕੇ ਭਰਾਵੋ, ਆ ਜਿਹੜੇ ਤੁਸੀਂ ਇੱਥੇ ਬੈਠੇ ਹੋ, ਬਹੁਤ ਮਹਾਨ ਲੋਕ ਹੋ ਤੁਸੀਂ। ਤੁਸੀਂ ਇਹ ਗੱਲਾਂ ਬੁੱਝ ਲੀਆਂ ਨਾ ਹਾਕਮਾਂ ਦੀਆਂ ਕਿ ਜਿਹੜੀਆਂ ਇਹ ਚਾਲਾਂ ਚੱਲਦੇ ਨੇ, ਉਹ ਚਾਲਾਂ ਉਹਨਾਂ ਦੇ ਪੱਤੇ ਕੁੱਟਦੇ ਹੋ ਤੁਸੀਂ। ਇਸ ਕਰਕੇ ਜਦੋਂ ਪੂਰੇ ਹਿੰਦੁਸਤਾਨ ਦੇ ਵਿੱਚ ਆਹ ਵੋਟਾਂ ਦਾ ਰਾਮ ਰੌਲਾ ਚੱਲ ਰਿਹਾ, ਜਿੱਥੇ ਪੂਰੇ ਲੋਕ ਨੇ ਜਿਹੜੇ ਉਹਦੇ ਚੱਕਰ ਵਿੱਚ ਪੈ ਗਏ ਕਿ ਬਾਈ ਆਹ ਮੋਦੀ ਆ ਜਿਹੜਾ, ਇਹ ਜੇ ਐਤਕੀ ਜਿੱਤ ਗਿਆ ਤਾਂ ਗਾਹਾਂ ਨੂੰ ਵੋਟਾਂ ਨਹੀਂ ਪੈਣੀਆਂ। ਕਹਿੰਦੇ ਰਾਹੁਲ ਨੂੰ ਲਿਆਓ, ਇਸ ਕਰਕੇ ਮੋਦੀ ਨੂੰ ਹਰਾਓ। ਆਪਾਂ ਕਿਹਾ ਜੇ ਰਾਹੁਲ ਵੀ ਆ ਗਿਆ, ਇਹੀ ਕੁਛ ਕਰਨਗੇ ਜਿਹੜਾ ਮੋਦੀ ਕਰਦਾ। ਇਸ ਕਰਕੇ ਉਹਨਾਂ ਨੇ ਅੱਡ ਅੱਡ ਰੈਲੀਆਂ ਕੀਤੀਆਂ ਨੇ। ਤੁਸੀਂ ਬਰਨਾਲੇ ਦੀ ਧਰਤੀ ਤੇ ਇਕੱਠੇ ਹੋ ਕੇ ਕਿਹਾ ਕਿ ਆਓ ਲੋਕੋ, ਸੰਗਰਾਮ ਕਰਨਾ ਪਊਗਾ, ਇਹ ਲੋਕਾਂ ਦੇ ਵੱਡੇ ਸੰਗਰਾਮ ਤੋਂ ਬਿਨਾਂ ਗੱਲ ਨਹੀਂ ਚੱਲਣੀ। ਇਸ ਕਰਕੇ ਭਰਾਵੋ, ਇੱਥੋਂ ਦੇ ਜਿਹੜੇ ਲੋਕ ਨੇ, ਇੱਥੋਂ ਦੇ ਸਿਆਸੀ ਲੋਕ ਨੇ, ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਜਾਣੀ ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਇਸ ਤਰੀਕੇ ਨਾਲ ਚੁੱਪ ਕਰਕੇ ਨਹੀਂ ਬੈਠਣਾ। ਅੱਜ ਜਦੋਂ ਤੁਹਾਡੇ ਆਗੂ ਪੂਰੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਆਹ ਗੱਲਾਂ ਜਾਣਗੀਆਂ ਕਿ ਬਾਈ ਇਹ ਗੱਲ ਨੇ ਖੜਨਾ ਨਹੀਂ ਹੈ, ਇਹਨਾਂ ਨੂੰ ਭੁਲੇਖਾ ਨਹੀਂ ਹੈ। ਇਹਨਾਂ ਨੂੰ ਇਸ ਕਰਕੇ ਨਹੀਂ ਭੁਲੇਖਾ ਕਿਉਂਕਿ ਜਿਹੜੀ ਆ ਤੁਹਾਡੀ ਤਾਕਤ ਆ ਭਰਾਵੋ, ਇਹ ਤਾਕਤ ਨੇ ਬਣਾਏ ਨੇ ਕਾਨੂੰਨ। ਉਹ ਸਾਡਾ ਕੌਣ ਮੁੱਖ ਮੰਤਰੀ ਆ? ਸਾਡਾ ਕੋਈ ਐਮਐਲਏ ਨਹੀਂ ਹੈ। ਪਰ ਜਦੋਂ ਆ ਲੋਕ ਤਾਕਤ ਇਕੱਠੀ ਹੋ ਜਾਂਦੀ ਆ, ਉਦੋਂ ਤੁਹਾਡੇ ਕਾਨੂੰਨ ਬਣਦੇ ਨੇ। ਕਿਵੇਂ ਬਣਦੇ ਨੇ ਕਾਨੂੰਨ? ਆ ਕੈਪਟਨ ਕਹਿੰਦਾ ਰਿਹਾ ਪਹਿਲਾਂ ਜਦੋਂ ਮੁੱਖ ਮੰਤਰੀ ਸੀ, ਪਟਿਆਲੇ 'ਚ ਨਹੀਂ ਵੜਨ ਦਿੰਦਾ ਕਹਿੰਦਾ। ਆਪਾਂ ਵੱਡੀ ਰੈਲੀ ਬਰਨਾਲੇ ਕਰੀ ਉਦੋਂ ਆਪਣੇ ਪਰਾਲੀ ਵਾਲੇ ਮਸਲੇ ਤੇ। ਉਸ ਤੋਂ ਬਾਅਦ ਚੰਡੀਗੜ੍ਹ ਗਿਆ। ਚੰਡੀਗੜ੍ਹ ਆਉਂਦੇ ਹੋਏ ਦੋ ਕਿਸਾਨਾਂ ਦੀ ਐਕਸੀਡੈਂਟ ਨਾਲ ਮੌਤ ਹੋਈ ਆ। ਉਹ ਮੌਤ ਜਦੋਂ ਹੋ ਗਈ, ਜਦੋਂ ਕੈਪਟਨ ਨੂੰ ਕਿਹਾ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਕਿਸਾਨਾਂ ਨੂੰ 10-10 ਲੱਖ ਰੁਪਇਆ ਮੁਆਵਜ਼ਾ ਦਿਓ, ਇਹਨਾਂ ਦੇ ਜੀਅ ਨੂੰ ਸਰਕਾਰੀ ਨੌਕਰੀ ਦਿਓ, ਇਹਨਾਂ ਦਾ ਕਰਜ਼ਾ ਮਾਫ ਕਰੋ, ਕਹਿੰਦਾ ਮੈਨੂੰ ਕੀ ਪੁੱਛ ਕੇ ਧਰਨਾ ਲਾਇਆ ਤੀ, ਇਸ ਕਰਕੇ ਮੈਂ ਨਹੀਂ ਦੇ ਸਕਦਾ। ਉਦੋਂ ਭਰਾਵੋ ਤੁਸੀਂ ਮਾਨਸਾ ਵਾਲਾ ਡੀਸੀ ਦਫ਼ਤਰ ਆ ਜਿਹੜਾ ਪੂਰੀ ਤਰ੍ਹਾਂ ਬੰਦ ਕੀਤਾ, ਘੇਰਿਆ, ਇਹਨਾਂ ਦੀ ਪੁਲਿਸ ਵੱਡੀ ਪੱਧਰ ਤੇ ਲਾਈ ਆ। ਉਹ ਪੁਲਿਸ ਜਦੋਂ ਲਾਈ ਆ ਪੂਰੀ ਤਰ੍ਹਾਂ ਦੇ ਨਾਲ, ਉਹਦੇ ਨਾਕੇ ਭੰਨ ਕੇ ਜਦੋਂ ਤੁਸੀਂ ਡੀਸੀ ਦਫ਼ਤਰ ਘੇਰ ਲਿਆ ਨਾ ਪੂਰੀ ਤਰ੍ਹਾਂ ਦੇ ਨਾਲ, ਮੇਰੇ ਯਾਦ ਨੇ ਉਹ ਦਿਨ ਜਦੋਂ ਰਾਤ ਨੂੰ ਲਗਭਗ 8 ਵਜੇ ਆਪਣੇ ਸੂਬਾ ਪ੍ਰਧਾਨ ਉਗਰਾਹਾਂ ਸਾਹਿਬ ਬੋਲਦੇ ਨੇ ਉੱਥੇ, ਕਹਿੰਦੇ ਭਰਾਵੋ ਇਹਨਾਂ ਦਾ ਪੂਰਾ ਅਮਲਾ ਫੈਲਾ ਬੰਦ ਅੰਦਰ, ਡੀਸੀ ਅੰਦਰ ਬੰਦ, ਐਸਡੀਐਮ ਅੰਦਰ ਬੰਦ। ਉਦੋਂ ਜਦੋਂ ਕਿਹਾ ਕਿ ਰਾਤ ਨੂੰ ਲਗਭਗ 10, 10:30 ਵਜੇ ਇਹ ਪੂਰੀ ਤਰ੍ਹਾਂ ਦੇ ਨਾਲ ਆਪਣੇ ਨਾਲ ਟੱਕਰ 'ਚ ਪੈ ਸਕਦੇ ਨੇ, ਪਰ ਜਦੋਂ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਤੁਹਾਡੀ ਤਾਕਤ ਵੱਡੀ, ਵੱਡੀ ਤਾਕਤ ਨਾਲ ਉਹ ਪੂਰਾ ਡੀਸੀ ਦਫ਼ਤਰ ਬੰਦ ਕਰ ਲਿਆ। ਪਤਾ ਕੀ ਕੀਤਾ? ਇੱਕ ਪਾਸੇ ਕਮਾਂਡੋ ਲਾ ਲਈ, ਕਮਾਂਡੋ ਵਾਲਿਆਂ ਨੂੰ ਲਾ ਕੇ ਉਹਨੂੰ ਡੀਸੀ ਨੂੰ ਕੰਧ ਟਪਾਉਣ ਲੱਗ ਗਏ। ਜਦੋਂ ਲੋਕਾਂ ਨੇ ਇਹ ਦੇਖਿਆ ਵੀ ਇੱਧਰ ਕੀ ਕਰਦੇ ਨੇ ਯਾਰ, ਇੱਧਰ ਫੋਰਸ ਕਾਹਤੋਂ ਲਾਈ ਜਾਂਦੇ ਨੇ, ਉਦੋਂ ਲੋਕਾਂ ਨੇ ਭਰਾਵੋ ਕਿਹਾ ਵੀ ਇੱਧਰ ਰੌਲਾ ਜਿਹਾ ਪਈ ਜਾਂਦਾ। ਸਟੇਜ ਤੇ ਗੱਲ ਆ ਗਈ, ਉਗਰਾਹਾਂ ਸਾਹਿਬ ਬੋਲਦੇ ਬੋਲਦੇ ਉਹ ਕਹਿੰਦੇ ਕੀ ਹੋ ਗਿਆ? ਕਹਿੰਦੇ ਜੀ ਉਧਰ ਢੱਠਾ ਆ ਗਿਆ ਕੋਈ, ਅਵਾਰਾ ਡੰਗਰ ਆ ਗਿਆ ਕਹਿੰਦੇ ਕੋਈ। ਇਹ ਨਹੀਂ ਪਤਾ ਲੱਗਿਆ। ਜਦੋਂ ਪਤਾ ਲੱਗਿਆ ਡੰਗਰ ਕਾਹਨੂੰ ਆ ਗਿਆ ਯਾਰ, ਇਹ ਤਾਂ ਡੀਸੀ ਨੂੰ ਕੰਧ ਟਪਾਉਂਦੇ ਤੇ। ਉਦੋਂ ਭਰਾਵੋ ਜਦੋਂ ਤੁਸੀਂ ਗਿਓ ਵਧਿਓ ਉਧਰ ਨੂੰ, ਪਿੱਸੀ ਖਿੱਚਿਆ ਡੀਸੀ। ਇਸ ਕਰਕੇ ਉਹ 10-10 ਲੱਖ ਰੁਪਏ ਦੇ ਚੈੱਕ ਵੀ ਲਏ ਨੇ, ਉਹਨਾਂ ਨੂੰ ਨੌਕਰੀ ਵੀ ਲਈ ਆ, ਉਹਨਾਂ ਦਾ ਸਾਰਾ ਕਰਜ਼ਾ ਵੀ ਖਤਮ ਕਰਾਇਆ। ਆ ਜਥੇਬੰਦੀ ਆ, ਐ ਕਾਨੂੰਨ ਬਣਾਉਂਦੇ ਨੇ ਲੋਕ। ਇਸ ਕਰਕੇ ਭਰਾਵੋ, ਆ ਜਿਹੜੀ ਤੁਹਾਡੀ ਡਾਂਗ ਆ, ਆ ਤੁਹਾਡੀ ਜਿਹੜਾ ਤੁਹਾਡਾ ਝੰਡਾ, ਇਹਨੂੰ ਮਜ਼ਬੂਤ ਕਰਨ ਦੀ ਲੋੜ ਆ। ਇਹ ਮਜ਼ਬੂਤ ਕਰਕੇ ਆਉਣ ਵਾਲੇ ਦਿਨਾਂ 'ਚ ਇਹ ਲਹਿਰ ਨੇ ਵਧਣਾ। ਕੁੱਲ ਜਿਹੜੀਆਂ ਪਾਰਟੀਆਂ ਨੇ, ਉਹ ਕੁੱਲ ਲੋਕ ਨੇ ਜਿਹੜੇ, ਉਹ ਤੁਹਾਡੇ ਮੂੰਹ ਵੱਲ ਦੇਖਦੇ ਨੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਜਥੇਬੰਦੀ, ਤੁਹਾਡੀ ਲਹਿਰ ਆ, ਕੁੱਲ ਲੋਕ ਤੁਹਾਡੇ ਵੱਲ ਦੇਖਦੇ ਨੇ, ਮਜ਼ਦੂਰ, ਕਿਸਾਨ ਜਾਂ ਮੁਲਾਜ਼ਮ, ਹੋਰ ਜਥੇਬੰਦੀਆਂ। ਇਸ ਕਰਕੇ ਭਰਾਵੋ, ਆ ਜਿਹੜਾ ਤੁਹਾਡਾ ਇੱਥੇ ਲੱਗਿਆ ਧਰਨਾ, ਇਹ ਧਰਨੇ ਨੇ ਇੱਥੇ ਨਹੀਂ ਰਹਿਣਾ। ਇਸ ਕਰਕੇ ਆਉਣ ਵਾਲੀ 10 ਤਰੀਕ ਨੂੰ, ਕੱਲ੍ਹ ਨੂੰ ਇਕੱਠ ਆਪਣਾ ਇੰਨਾ ਹੀ ਹੋਊਗਾ, ਮਾੜਾ ਮੋਟਾ ਵੱਧ ਸਕਦਾ, ਇੰਨਾ ਕੁ ਹੋਊਗਾ। ਪਰ ਕਿਉਂਕਿ ਕੱਲ੍ਹ ਨੂੰ ਸੁਰਜੀਤ ਪਾਤਰ ਦਾ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਵੱਡਾ ਸਨਮਾਨ ਕਰ ਰਿਹਾ, 10 ਤਰੀਕ ਨੂੰ ਸਾਰੇ ਜ਼ਿਲ੍ਹੇ ਦਾ ਇਕੱਠ ਹੋਊਗਾ। ਭਵਾਨੀਗੜ੍ਹ ਬਲਾਕ ਸੰਗਰੂਰ ਜ਼ਿਲ੍ਹੇ ਦਾ, ਉਹ ਬਲਾਕ ਵੀ ਇੱਥੇ ਆਊਗਾ। ਜੇ ਉਹਦੇ ਵੀ ਹਿਸਾਬ 'ਚ ਨਹੀਂ ਆਊਗੀ ਗੱਲ, ਫੇਰ ਗਾਹਾਂ ਸੋਚਾਂਗੇ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਇਸ ਮਸਲੇ ਨੂੰ ਜਿੰਨਾ ਚਿਰ ਉਹਦੀ ਧਾਰਾ ਨਹੀਂ ਲੱਗਦੀ ਕਿ ਜਿਹੜੀ 307 ਬਣਦੀ ਆ, ਉਹ ਲਾਓ, ਓਨੀ ਦੇਰ ਇਹ ਜਿਹੜਾ ਧਰਨਾ ਚੱਕਿਆ ਨਹੀਂ ਜਾਣਾ। ਇਸ ਕਰਕੇ ਉਹ ਵੱਖ-ਵੱਖ ਤਰ੍ਹਾਂ ਦੇ ਉਹ ਕਹਿੰਦੇ ਨੇ ਕਿ ਸਮਝੌਤਾ ਕਰ ਲਓ, ਆਹ ਗੱਲ, ਉਹ ਭੱਜੇ ਫਿਰਦੇ ਨੇ, ਉਹ ਲੇਡੀਜ਼ ਆਉਂਦੀ ਆ ਸਾਡੇ ਪ੍ਰਧਾਨ ਕੋਲੇ। ਪਰ ਜਦੋਂ ਤੁਸੀਂ ਨੇ ਆ ਇਸ ਤਰੀਕੇ ਦੇ ਨਾਲ ਉਹ ਸਾਡੇ ਪ੍ਰਧਾਨ ਦੇ ਸਿਰ 'ਚ ਮਾਰਿਆ ਪੂਰੀ ਤਰ੍ਹਾਂ ਦੇ ਨਾਲ, ਇਸ ਕਰਕੇ ਅਜੇ ਤੁਹਾਡੀ ਗੁੰਡਾਗਰਦੀ ਆ ਜਿਹੜੀ, ਉਹ ਗੁੰਡਾਗਰਦੀ ਨਹੀਂ ਨਿਕਲੀ। ਇਸ ਕਰਕੇ ਠੀਕ ਆ, ਸਮਝੌਤੇ ਹੁੰਦੇ ਹੁੰਦੇ ਨੇ, ਪਰ ਕੁੱਟ ਕੇ, ਕੁੱਟਣ ਤੋਂ ਬਾਅਦ ਦਾਬ ਦੇ ਵਿੱਚ ਜੇ ਤੁਸੀਂ ਐਂ ਕਹੋਗੇ, ਇਹ ਗੱਲ ਨਹੀਂ ਚੱਲਣੀ। ਇਹ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਪਹਿਲਾਂ ਉਹਨਾਂ ਨਾਲ ਮਿਲੀ ਭੁਗਤ ਕਰਕੇ ਵੀ ਇਹ ਧਾਰਾ ਧੂਰਾ ਨਹੀਂ ਲੱਗਣੀ, ਇਹਨਾਂ ਨੂੰ ਬਾਹਰ ਦੀ ਬਾਹਰ ਜ਼ਮਾਨਤ ਦੇ ਦਿਆਂਗੇ, ਇਹ ਗੱਲ ਬਰਦਾਸ਼ਤ ਨਹੀਂ ਹੋਣੀ। ਇਸ ਕਰਕੇ ਭਰਾਵੋ, ਪੂਰੀ ਤਰ੍ਹਾਂ ਦੇ ਨਾਲ ਤੁਸੀਂ 10 ਤਰੀਕ ਨੂੰ ਵੱਡੀ ਗਿਣਤੀ 'ਚ, ਕੱਲ੍ਹ ਨੂੰ ਤਾਂ ਆਉਣਾ ਹੀ ਆਉਣਾ। ਕੱਲ੍ਹ ਨੂੰ ਤਾਂ ਆਪਾਂ ਸੰਕੇਤ ਆਪਣਾ ਤਾਂ ਇਹ ਕਿ ਬਾਈ ਸਾਈਡ ਤੇ ਬੈਠੇ ਆ, ਤੁਸੀਂ ਸਾਡੀ ਸੁਣੀ ਨਹੀਂ ਹੈ, ਤੁਸੀਂ ਸਾਨੂੰ ਉਹਦੀ ਰਿਪੋਰਟ ਦੇਣ ਨੂੰ ਤਿਆਰ ਨਹੀਂ। ਇਸ ਕਰਕੇ ਫਿਰ ਜਾਈਏ ਕਿਹੜੇ ਖੂਹ 'ਚ? ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆ ਕਿ 10 ਤਰੀਕ ਨੂੰ ਪੂਰੀ ਤਰ੍ਹਾਂ ਦੇ ਨਾਲ ਤਿਆਰੀ 'ਚ ਆਉਣਾ। ਇਸ ਕਰਕੇ ਇੱਥੋਂ ਦੇ ਪ੍ਰਸ਼ਾਸਨ ਨੂੰ ਕਹਿ ਦੇਣਾ ਚਾਹੁੰਦੇ ਆ ਕਿ ਇਹ ਭੁਲੇਖਾ ਕੱਢ ਦਿਓ ਕਿ ਇਸ ਤਰੀਕੇ ਨਾਲ ਚਲੇ ਜਾਣਗੇ। ਤੁਸੀਂ ਸਾਨੂੰ ਡਾਂਗਾਂ ਮਾਰ ਦਿਓ, ਕੁੱਟ ਦਿਓ, ਜੇਲ੍ਹਾਂ 'ਚ ਬੰਦ ਕਰ ਦਿਓ, ਜਾਂ ਤਾਂ ਤੁਸੀਂ ਇਹਦੇ ਵਾਸਤੇ ਤਿਆਰ ਹੋ ਜਾਓ, ਜਾਂ ਤੁਸੀਂ ਸਾਡੀ ਗੱਲ ਮੰਨਣ ਵਾਸਤੇ ਤਿਆਰ ਹੋ ਜਾਓ। ਅਸੀਂ ਮਨ ਬਣਾ ਕੇ ਬੈਠੇ ਆ। ਉਹਦੇ ਅਸੀਂ ਕਿਹਾ ਪ੍ਰਧਾਨ ਨੂੰ ਕਿ ਪ੍ਰਧਾਨ, ਆ ਜਿਹੜਾ ਐਤਕੀ ਹੁਣ ਵੋਟਾਂ ਨਹੀਂ ਲੈਣੀਆਂ, ਅਜੇ ਵੋਟਾਂ 'ਚ ਸਮਾਂ ਬਹੁਤ ਆ, ਵੋਟਾਂ ਵਾਲੇ ਦਿਨਾਂ 'ਚ ਇਹ ਜਿਹੜਾ ਇਹੋ ਜਿਹਾ ਕੁਛ ਨਹੀਂ ਕਰਦੇ। ਹੁਣ ਇਹ ਡੰਡੇ ਤੇ ਵੀ ਆ ਸਕਦੇ ਨੇ। ਇਹ ਮੰਨ ਕੇ ਚੱਲੇ ਆ ਕਿ ਤੁਸੀਂ ਲਾਠੀ ਚਾਰਜ ਕਰ ਦਿਓ, ਜੇਲ੍ਹਾਂ 'ਚ ਬੰਦ ਕਰ ਦਿਓ, ਕੁਛ ਕਰ ਦਿਓ, ਆਹ ਮਸਲੇ ਨੂੰ ਸਿਰੇ ਲਾਵਾਂਗੇ। ਇਸ ਕਰਕੇ ਤੁਸੀਂ ਆਪਦੀ ਪੜ੍ਹੀ ਵਿਚਾਰ ਲਓ, ਅਸੀਂ ਪੂਰੀ ਤਰ੍ਹਾਂ ਨਾਲ ਵਿਚਾਰ ਕੇ ਮਸਲਾ ਫੜਿਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਨ ਸੂਬੇ ਦੇ ਆਗੂ ਜਗਤਾਰ ਸਿੰਘ ਕਾਲਾ ਝਾੜ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਇਹ ਸਰਕਾਰਾਂ ਤੋਂ ਨਾ ਝਾਕ ਕਰੋ, ਇਹ ਸਰਕਾਰਾਂ ਤੋਂ ਨਾ ਝਾਕ ਕਰੋ। ਪਸਿਆਣਾ ਥਾਣਾ ਮੁਰਦਾਬਾਦ, ਪਸਿਆਣਾ ਥਾਣਾ ਮੁਰਦਾਬਾਦ। ਜਿਹੜੇ ਅਗਲੇ ਬੁਲਾਰੇ ਆ, ਬਰਿੰਦਰ ਸਿੰਘ ਭੋਲਾ ਜੀ, ਬਲਾਕ ਸਮਾਣਾ ਖਜ਼ਾਨਚੀ, ਉਹ ਪਹੁੰਚ।